ਹਾਂਜੀ, ਕੀ ਹਾਲ ਹੈ ਸਾਰੇ ਵੀਰਾਂ ਦਾ?
ਨਹੀਂ ਨਹੀਂ, ਉਹ ਭਰਾ ਉੱਚਾ ਲੈ ਜਾਂਦੀ ਆ ਉਹ ਕਬੂਤਰ ਨੂੰ।
ਉਹ ਨਹੀਂ ਛੱਡਣੀ।
ਹੋਰ ਕੀ ਬੰਦਾ ਕਰਦਾ ਮੇਰੇ ਵੀਰੋ? ਕਬੂਤਰ ਕੋ ਤਾਂ ਸੈੱਟ ਹੈ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ। ਲਓ ਜੀ, ਕਰਤੀ ਵਲੌਗ ਦੀ ਸਟਾਰਟਿੰਗ। ਸਵੇਰੇ ਸਵੇਰੇ ਉੱਠਿਆ ਤਾਂ ਬਹੁਤ ਟਾਈਮ ਦਾ ਉੱਠਿਆ ਤਾਂ ਮੈਂ 7 ਵਜੇ ਦਾ, ਤੇ ਪਰ ਵਲੌਗ ਸਟਾਰਟ ਕੀਤਾ 9 ਵਜੇ ਭਾਈ, ਠੀਕ ਹੈ। ਅੱਜ ਊਂ ਤਾਂ ਮੰਨ ਕੇ ਬੱਚੇ ਬੰਦ ਡਰ ਗਏ ਹੀ ਆ ਸਾਰੇ, ਹਨਾ। ਆਪਾਂ ਯਾਰ ਕਨਫਰਮ ਹੀ ਬੰਦ ਕਰ ਦਿੰਦੇ ਯਾਰ, ਗੱਲ ਮੁੱਕੀ ਰਾਂ ਦੇ ਸਿੱਧਾ ਹੀ ਹਿਸਾਬ ਹੈ, ਠੀਕ ਹੈ ਕਿ ਨਹੀਂ?
ਕਿੰਨੇ ਵਾਰੀ ਕਹਤਾ?
ਨਹੀਂ ਨਹੀਂ, ਕਨਫਰਮ ਕੋਈ ਯਾਰ ਚੌੜ ਮਜ਼ਾਕ ਥੋੜੀ ਹੈ ਕੋਈ ਉਸਤਾਦ ਜੀ। ਐਂ ਕਰਦੇ ਆਪਾਂ, ਮੇਰੀ ਗੱਲ ਸੁਣਦੇ ਆ, ਇੱਕ ਕੱਛ ਕਾਂ ਦਾ ਉਡਾ ਦਿੰਦੇ ਅੱਜ, ਖੜ ਜਾ, ਤੇ ਇੱਕ ਇਹ ਉਡਾ ਦਿੰਦੇ ਆ ਯਾਰ, ਕੱਛ ਕਾਂ ਤੇ ਰਹਿਣ ਦੇ ਓਏ। ਹਾਂਜੀ, ਆ ਇੱਕ ਬੱਚੇ ਹੀ ਉਡਾਉਣੇ ਅੱਜ, ਠੀਕ ਹੈ। ਉਹਦਾ ਨੂੰ ਅਕੇਲਾ ਹੀ ਹੈ, ਪਰ ਅਕੇਲਾ ਹੀ ਕਾਫੀ ਹੈ ਇਹ ਤਾਂ, ਉਹ ਉੱਡ ਕੇ ਘੰਟਾ ਹੀ ਆ ਜੇ। ਇਧਰੋਂ ਵੇਖ ਲੈਣਾ ਹੁਣ ਅਸੀਂ ਸੈਟਿੰਗ ਕਰੀ ਜਾਂਦੇ ਵੀ ਕਿਹੜੇ ਬੱਚੇ ਬੰਦ ਆ ਤੇ ਕਿਹੜੇ ਬੱਚੇ ਉਹ ਆ ਨਾ, ਮੰਨ ਕੇ ਵੀ ਉਡਾਉਣੇ ਆ। ਇਧਰੋਂ ਇੱਕ ਬੱਚਾ ਉਡਾਉਣਾ ਅੱਜ ਦੁਪਹਿਰੇ ਜੇ, ਤੇ ਇਧਰੋਂ ਕੱਢਣ ਦਾ ਤਾਂ ਇਧਰੋਂ ਉਹ ਛੋਟੇ ਦਾ ਚੱਲ ਕੱਢਾਂਗੇ ਇਧਰੋਂ। ਐਂ ਕਰਦੇ ਆ, ਸਪੇਅਰ ਵਾਲੇ ਉਡਾ ਦਿੰਦੇ ਆ ਓਏ, ਸੈੱਟ ਹੋ ਜੀ ਨਾਲੇ ਹੈ।
ਡਾਵਾਂਗੇ ਡਾਵਾਂਗੇ ਡਾਉਣੇ ਆ, ਮੈਂ ਹੋਰ ਵੇਖੀ ਜਾਂਦਾ ਸੀ।
ਬਾ ਹੋਰ ਤਾਂ ਫਿਰ ਤੈਨੂੰ ਹੈ ਨਹੀਂ ਕੋਈ ਡਰਾਂ, ਤੈਨੂੰ ਪਤਾ ਹੀ ਹੈ ਸੁੱਖ ਨਾਲ, ਹੋਰ ਤਾਂ ਸਭ ਦੂਜੇ ਹੀ ਆ ਇਧਰ। ਤੇਰੀ ਭੈਣ ਨੂੰ ਤੀਰ ਕਮਾਨੀ ਹੈ, ਮੋਢੇ ਤੇ ਬਹਿੰਦਾ ਆ ਕੇ ਸਿਆਣਾ ਵਾਲਾ। ਇੱਕ ਆਇਆ ਵੀ ਠੀਕ ਹੈ, ਠੀਕ ਹੈ, ਡਨ। ਹਾਂ ਸੱਚ, ਤੇ ਉਹ ਫਿਰ ਉਹ ਵੀ ਬੰਦ ਕਰ ਦਈਏ ਆਪਾਂ, ਗੁਲਾਬੀ ਟੂਸਾ, ਗੁਲਾਬੀ ਟੋਰੀ, ਹਰੀ ਬਗਲ, ਕਿ ਆ ਕੇ ਇੱਕ ਵਾਰੀ ਕਰਾ ਕੇ ਬੰਦ ਕਰਨਾ?
ਆਹਾ ਆਹਾ, ਇਹਦੀ ਤਾਂ ਇੱਕ ਹੋਰ ਲੈ ਲੈਣੀ ਯਾਰ, ਇਹਦੀ ਇੱਕ ਹੋਰ ਲੈ ਲੈਣੀ।
ਹਾਂ, ਲੈਣੀ ਹੈ ਫਿਰ ਤਿੰਨੇ ਛੱਡ ਦਿੰਦੇ ਆ ਬਾਹਰ ਬਸ, ਇੱਕ ਆਹ, ਇੱਕ ਉਹ, ਇੱਕ ਉਹ। ਆ ਉੱਡਦੀ ਹੈ ਨੀਵੀਂ, ਉਹ ਕੱਲਾ ਉੱਚਾ ਉੱਡਦਾ ਤੇ ਉਹ ਵੀ ਨੀਵਾਂ ਉੱਡਦਾ।
ਕੱਲਾ ਉਹੀ ਉੱਚਾ ਉੱਡੂਗਾ ਫਿਰ।
ਹਾਂ, ਫਿਰ ਉਹਨੂੰ ਕੱਢ ਦੇ, ਕੋਈ ਨਾ, ਉੱਚਾ ਉੱਡੂਗਾ ਤਾਂ।
ਫੇਰ ਯਾਰ ਉਹਨੂੰ ਕੱਲੇ ਨੂੰ, ਪਰ ਕਬੂਤਰੀ ਉੱਚਾ ਬਾਹਲਾ ਲੈ ਜੂ, ਇਹ ਤਾਂ ਘੱਟ ਉੱਡੂਗਾ, ਉਹ ਬਾਹਲਾ ਉੱਚਾ ਲੈ ਜੂਗੀ।
ਹਾਂ, ਕੱਲੇ ਉਹਨੂੰ ਛੱਡ ਦੇ, ਕੱਲੇ ਨੂੰ ਛੱਡ ਦੇ ਬਾ ਫਿਰ ਸਹੀ ਆਉਂਦੇ।
ਕੱਲੇ ਨੂੰ ਛੱਡ ਦੇ ਫਿਰ, ਇੱਕ ਹੀ ਰਹਿ ਜੂ ਤਾਂ।
ਕੱਲਾ ਤਾਂ ਵਧੀਆ, ਕੱਲਾ ਤਾਂ ਜਾਨ ਬਚਾ ਕੇ ਛੇਤੀ ਮੁੜਿਆ ਹੋਊਗਾ ਤਾਂ ਤੋਂ,
ਇਹ ਬਾਕੀ ਇੱਕ ਗੱਲ ਹੋਰ, ਕੱਲਾ ਬਾਹਲਾ ਚਿਰ ਉੱਚਾ ਵੀ ਨਹੀਂ ਖੜਦਾ।
ਕੱਲਾ ਤਾਂ ਕਬੂਤਰ ਉੱਚਾ ਛੱਡਦੇ ਨਹੀਂ।
ਬੈਠਾ ਰਹਿੰਦਾ, ਆਪੇ ਉੱਡ ਜੂ, ਉਧਰ ਨੂੰ ਛੱਡ ਦਿੰਦਾ।
ਲਓ ਜੀ, ਕੱਢ ਦਿਓ। ਆ ਬੱਚੇ ਦੀ ਇਹ ਨੱਕ ਵੇਖੀ ਤਾਂ ਜ਼ੁਕਾਮ ਲੱਗਿਆ ਇਹਨੂੰ ਬ్రో ਹੈ।
ਖੱਟਾ ਹੀ ਲੱਗਿਆ ਪਿਆ।
ਕੋਈ ਨਾ ਕੋਈ ਨਾ, ਤੁਹਾਡੇ ਜਾਂਦੇ ਜ਼ੁਕਾਮ ਲੱਗਿਆ ਬਈ ਉਹਨੂੰ। ਜ਼ੁਕਾਮ ਲੱਗਿਆ ਪਿਆ ਉਹਨੂੰ। ਚਲ ਕੋਈ ਨਾ, ਫਿਰ ਕਿਰਾਂ ਛੱਡ ਦਿੰਦੇ ਆ ਤਾਂ।
ਸਾਫ ਜਦ ਭਾਲ ਹੋ ਗਈ ਅੱਗੇ ਤੇ ਜਮਾ ਹੀ ਨਹੀਂ ਹੁੰਦੀ।
ਹਾਂਜੀ, ਛੱਡ ਤੇ ਜੀ ਤਿੰਨ ਜਾਨਵਰ, ਠੀਕ ਹੈ। ਇੱਕ ਛਤਰੀ ਤੇ ਬਹਿ ਗਿਆ, ਦੋ ਵੱਡੇ ਜੀ। ਤੇ ਅੱਜ ਦਿਨ ਵੀ ਕੀ ਬਣਦਾ ਤਿੰਨਾਂ ਦਾ, ਕਿਸੇ ਦਾ ਕਾਲ ਕੂਲ ਤਾਂ ਨਹੀਂਗਾ, ਠੀਕ ਹੈ ਕਿ ਨਹੀਂ? ਬਾਕੀ ਬੰਦ ਬੁੰਦ ਕਰਤੇ ਬੱਚੇ ਯਾਰ, ਤੁਹਾਨੂੰ ਦੱਸੀ ਜਾਂਦੇ ਵੀ ਐਂ ਹਿਸਾਬ ਤੇ ਬੰਦ ਕੀਤੇ ਆ, ਕਰਨੇ ਆ ਬਸ। ਹੁਣ ਯਾਰ ਬੈਰੀ ਨੂੰ ਚੁਕਾਉਣ ਦਾ ਫਾਇਦਾ ਕੋਈ ਨਹੀਂ, ਠੀਕ ਹੈ। ਇੱਕ ਇੱਕ ਦੋ ਦੋ ਉਡਾਈਆਂ ਦੀ ਬੰਦ ਕਰ ਦਿਆਂਗੇ ਯਾਰ, ਕੋਈ ਨਾ ਘੱਟ ਉੱਡ ਲੈਣਗੇ, ਜਿਉਂਦੇ ਤਾਂ ਰਹਿ ਜਾਣਗੇ, ਹਨਾ। ਹਾਂ ਉੱਤੇ ਹੋ ਗਏ ਆ। ਲਓ ਜੀ, ਇੱਕ ਹੋਰ ਛੱਡ ਦੇ ਜਨੌਰ ਜੀ ਪਾਸੋਂ ਹੀ ਕਰਕੇ। ਚੱਲ ਪੁੱਤ ਓਏ, ਉੱਡ ਜਾ, ਉੱਡ ਜਾ, ਬੈਠੀ ਨਾ, ਬੈਠੀ ਨਾ, ਬੈਠੀ। ਚੱਲ ਬਹਿ ਹੀ ਗਿਆ, ਕੋਈ ਗੱਲ ਨਹੀਂ। ਕਿਵੇਂ ਕੀਤਾ?
ਮੈਂ ਤਾਂ ਮਾਤਾ ਨੂੰ ਛੱਡਣ
ਯਾਰ ਇੱਥੇ ਬੈਠੇ ਸੀ ਇਹ ਆਪਦੀ ਮੰਮੀ ਨੂੰ ਤਾਰਨੇ ਆਉਂਦਾ, ਉਹ ਜਾਲ ਤੇ ਬੈਠੇ ਸੀ।
ਹਾਂ, ਜਾਲ ਤੇ।
ਠੀਕ ਆ, ਮੈਂ ਇੱਥੋਂ ਐ ਪੋਲੀ ਰੋੜੀ, ਮੈਂ ਇਹ ਉੱਡ ਗਏ, ਇਹ ਜਾ ਕੇ ਇੱਥੇ ਬਹਿ ਗਏ ਇਹਦੇ ਤੇ, ਆਹ ਆਪਣੇ ਟਰਾਲੇ ਤੇ।
ਹਾਂ, ਕੀਤੇ? ਹਾਂ, ਕਮਰੇ 'ਚ ਕੀ ਕਰਨ ਵੜ ਗਏ?
ਉਹ ਤਾਂ ਕਮਰੇ 'ਚ ਵੜ ਗਏ। ਪਤਾ ਹੀ ਨਹੀਂ, ਮੈਂ ਗੇਟ ਬੰਦ ਕਰਤਾ, ਮੈਂ ਫੜ ਲਏ।
ਜਾ ਓਏ ਕੰਜਰ
ਮੈਂ
ਇਹ ਕਹਿੰਦਾ ਰੰਗ ਲਾ,
ਦੇ
ਕਲਰ ਕਰਕੇ ਛੱਡਾਂਗੇ ਹੁਣ।
ਮੈਂ ਅੰਦਰ ਨਾਲ ਰੰਗ ਲਾਉਣ ਨੂੰ ਫਿਰਦੇ, ਕਹਿੰਦਾ ਰੰਗ ਲਾ ਕੇ ਛੱਡ ਦੇ।
ਬਾਈ ਓਏ,
ਜੋੜੀ ਐ
ਜੋੜੀ ਆ ਬਹੁਤ ਚੰਗੀ।
ਕੀ ਯਾਰ
ਉਹ
ਤੂੰ ਸ਼ੌਂਕ ਕਰਕੇ ਦੇਖ ਇਹਨਾਂ ਦਾ।
ਤੂੰ ਸ਼ੌਂਕ ਦਾ ਮੈਨੂੰ ਇੰਨਾ ਪਤਾ, ਇਹਨਾਂ ਨੇ ਪਿੰਜਰਾ ਖੋਲ੍ਹਣ ਨਹੀਂ ਦੇਣਾ, ਏਡੇ ਚਲਾਕ ਹੁੰਦੇ ਆ, ਉਦੋਂ ਹੀ ਟੱਪ ਜਾਂਦੇ ਆ।
ਆ ਫੜ ਕੇ ਦਿੱਲੀ ਤੋਂ ਛੱਡਿਆ ਮੈਂ ਵਿੱਚ।
ਫੜ ਫੜ ਛੱਡੀ ਜਾਂਦਾ ਊਂ ਨਾ।
ਨਾ ਨਾ, ਫੜ ਕੇ ਨਹੀਂ, ਰੰਗ ਲਾਉਂਦੇ ਸੀ ਅਸੀਂ।
ਨਹੀਂ ਨਹੀਂ, ਮੈਂ ਦੱਸਦਾ।
ਸਿਰਾਂ ਬਈ ਯਾਰ ਲਾਲਾ ਸਾਹਿਬ ਮੈਂ ਤੁਹਾਡਾ। ਲੈ ਉੱਡਣਾ ਜਾਣ ਚੰਗਾ, ਇਹ ਬਾਲੇ ਤੇਜ਼ ਹੁੰਦੇ ਆ ਨਜਾਇਜ਼ ਜੀ।
ਨਹੀਂ ਨਹੀਂ,
ਉਹ ਬਾਈ, ਉਹ ਮੇਰੇ ਤੋਂ ਤੇਜ਼ ਨਹੀਂ ਕੋਈ ਜੰਮਿਆ ਹਜੇ ਤੱਕ।
ਓਏ ਸੱਚੀ ਮੈਨੂੰ ਲੱਗਦਾ ਅੱਖਾਂ ਇਹਨਾਂ ਦਾ ਵੀ ਖਰਾਬ ਆ ਯਾਰ।
ਨਹੀਂ ਖਰਾਬ, ਉਹ ਝਾੜ ਪਾਈ ਖੜੇ।
ਜਾਲਾ ਲਾਇਆ ਇਹਨੇ।
ਹੈਂ?
ਤੇ ਮੈਂ ਇਹਨੂੰ ਕਿਹਾ ਸੀ ਆਹ ਬੈਠਾ ਜਿਹੜਾ, ਇਹ ਤਾਂ ਮਹਾ ਖਰਾਬ ਆ ਬਈ।
ਹਾਂ, ਹੌਲੀ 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 ਹੌਲੀ। ਉਹ ਯਾਰ ਫਾਲਟ ਚ ਆ ਯਾਰ, ਅੱਖ ਖਰਾਬ ਉਹਦੀ।
ਤੇ ਇਹਨਾਂ ਨੇ ਕੰਮ ਕੀਤਾ ਆਪਣਾ
ਖਰਾਬ ਨਾ ਅੱਖ,
ਕੰਮ
ਹਾਂ, ਨਹੀਂ
ਫੜੀ
ਹੀ ਇਹਨਾਂ ਨੇ
ਖਰਾਬ, ਅੱਖ ਤਾਂ ਖਰਾਬ ਯਾਰ, ਅੱਖ ਚ ਨਾ ਪਾਏ ਨੇ।
ਫੜੀ ਫੜੀ।
ਇਹ ਨਵੇਂ ਖੰਭ ਜੇ ਨਹੀਂ ਆਉਂਦੇ ਹੁੰਦੇ ਅੱਖ ਦੇ ਉਤਲੇ।
ਬਾਹਰ ਰਾਤ ਨੂੰ ਹੁਣੇ ਦੱਸ ਦਿੰਦਾ ਮੈਂ। ਹਟ ਲਿਓ ਚੱਲ।
ਖਰਾਬ ਆ, ਇਹਨਾਂ ਨੇ ਤਾਂ ਕੰਮ ਕੀਤਾ ਸਾਰਿਆਂ ਦਾ ਯਾਰ।
ਹਾਏ ਓਏ ਮਾਰਤਾ ਸੀਗਾ ਓਏ। ਲੈ ਖੜ ਜਾ, ਹੁਣੇ ਦਿਖਾ ਦਿੰਦੇ ਆਪਾਂ। ਅੱਖ ਦਿਖਾਈ, ਖਰਾਬ ਅੱਖ, ਮੰਨ ਭਾਵੇਂ ਨਾ ਮੰਨ।
ਉਹ ਕੰਮ ਹੀ ਇਹਨਾਂ ਨੇ ਕੀਤਾ ਭਰਾਵਾ।
ਆ ਦੇਖ।
ਇੱਕ ਮਿੰਟ ਹਟ ਹਟ ਜਾ, ਹਟ ਜਾ ਯਾਰ ਇੱਕ ਮਿੰਟ। ਆ ਦੇਖੋ, ਫੜ ਲਈ ਵੀ ਬਿਮਾਰੀ ਅੱਜ ਆਪਾਂ। ਆ ਰਹੀ ਬਿਮਾਰੀ ਤੁਹਾਡੇ ਸਾਹਮਣੇ। ਭੈਣ ਚੋ ਇਹ ਦਿਖਾਈ ਨਹੀਂ ਕਿਹਨੂੰ ਨਹੀਂ ਯਾਰ, ਕਿਹਨੂੰ ਨਹੀਂ, ਇਹਨੂੰ ਨਹੀਂ, ਗੋਲਿਆਂ ਨੂੰ ਕਹਿਣਾ ਹੈ।
ਕੀ ਕਹਿ ਗੋਲਾ ਵਿਖਾਈ ਨਾ ਕਿ ਉਹਨੂੰ ਵਿਖਾਈ ਨਾ? ਗੋਲੇ ਨੂੰ ਆਖੀ ਨਾ ਕਿ ਉਹਨੂੰ ਆਖੀ ਨਾ? ਇਹਨੂੰ ਆਖੀ ਨਾ ਕਿ ਗੋਲੇ
ਆ ਦੇ ਸ਼ੌਂਕ ਦੇਖ, ਮੈਂ ਚੁ ਪੱਲੇ ਪੁੱਲੇ ਦੇਖ।
ਸ਼ੌਂਕ ਤਾਂ ਯਾਰ ਇਹਨਾਂ ਦੇ ਖੰਭ ਖੁੰਭ ਇਹਨਾਂ ਦੀ ਡਾਕਟਰੀ।
ਲਿਓ, ਉਰੇ ਆ।
ਇਹ ਫੂੰਜੇ ਹੀ ਨਾ ਖੜ ਜਾ, ਨਾ ਨਾ ਫੂੰਜਾ ਤਾਂ ਖਰਾਬ ਕਰਤਾ ਉਹ ਭੈਣ ਦਾ ਯਾਰ, ਫੂੰਜੇ ਹੀ ਮੋੜਤਾ ਉਹ ਇਹਨਾਂ ਦਾ। ਚੱਲ ਨਵੇਂ ਆ ਜਾਣਗੇ।
ਉਹ ਫੜੇ ਨਹੀਂ ਆਂਦੇ ਹੂੰ। ਉਰੇ ਆ ਲਿਓ, ਲਿਓ ਨੂੰ ਬਾਹਰ ਕੱਢ ਯਾਰ।
ਨਹੀਂ ਨਹੀਂ, ਲੋੜ ਹੀ ਨਹੀਂ ਇਹਨੂੰ।
ਤਾਂ ਪੱਲੇ ਪੁੱਲੇ ਪੂਰੇ ਚੰਗੇ ਹੁੰਦੇ
ਇੱਕ ਉਹਨੂੰ ਫੜਾ ਦਿੰਨੇ ਆ ਤੇ ਇੱਕ ਤਾਂ ਆਪਾਂ ਰੰਗ ਲਾ ਦਿੰਨੇ ਆ, ਰੰਗ ਲਾ ਛੱਡ ਦਿੰਨੇ ਆ ਆਪਾਂ ਇਹਨਾਂ ਨੂੰ।
ਇੱਕ ਇਨਸਾਈਡ ਆ ਫੜ।
ਤੇ ਬਾਕੀ ਬਈ ਇਧਰ ਆ ਬੱਚੇ ਕੱਢਤੇ ਸੀ ਬਾਹਰ ਹਨਾ, ਠੀਕ ਆ।
ਕੱਲੀ ਬਿਮਾਰੀ
ਆਪਾਂ ਕੋਈ ਡਾਏ ਵੀ ਸੀਗੇ, ਉਹ ਬੈਡ ਫੂਡ ਵੀ ਹੈ।
ਖੜ ਜਾ, ਹੁਣ ਸ਼ੌਂਕ ਕਰਾ ਤੂੰ। ਆ ਦੇ,
ਕੱਲੀ ਬਿਮਾਰੀ ਇਹਨਾਂ ਚ।
ਠੀਕ ਆ। ਤੂੰ ਹੱਡੀ ਦੇਖ ਭੈਣ, ਹੱਡੀ ਆਪਣੇ ਘਰ ਦੇ ਕਬੂਤਰ ਦੀ ਕਦੇ ਨਹੀਂ ਆਈ ਹੁੰਦੀ।
ਹੂੰ
ਗੁਲਗੁਲੇ ਵਰਗੇ ਪਏ ਆ।
ਪਏ ਹਨਾ ਪਿੰਨਿਆਂ ਵਰਗੇ ਨਾ ਓਏ। ਰੰਗ ਲਾ ਕੇ ਫਿਰ ਇਹਨਾਂ ਦੇ ਆਪਾਂ ਇੱਕ ਮਿੰਟ ਵੀ ਰੰਗ ਲਾ ਦਈਏ ਇਹਨਾਂ ਦੇ।
ਹਾਂ, ਮਾਰੋ।
ਹਾਂਜੀ, ਛੱਡ ਗਏ ਜੀ ਗੋਲੇ ਤੇ ਕਾਰਾਗਰੀ ਕੀਤੀ ਆ, ਕਾਰਾਗਰੀ ਕੀਤੀ ਆ ਬਈ ਫਿਰ। ਆਏ ਹਾਏ ਆਏ ਹਾਏ, ਕੀ ਕੁਝ ਨਹੀਂ ਲਿਖਿਆ ਇਹਦੇ ਤੇ ਸੀ ਬਈ। ਜਿਹੜਾ ਕੋਈ ਲੋਟ ਆਇਆ, ਬਗਲਾਂ, ਸਿਰ, ਘੰਡ, ਸਭ ਕੁਝ ਰੰਗਤਾ ਪੈ ਇਹ ਠੀਕ ਹੈ ਕਿ ਨਹੀਂ?
ਆ ਦੇਖੋ,
ਸ਼ੌਂਕੀ ਜੱਟ ਮਨਪ੍ਰੀਤ, ਠੀਕ ਹੈ ਕਿ ਨਹੀਂ?
ਆ ਡੰਡਾ ਬਗਲ
ਬਗਲ, ਹਾਂਜੀ, ਮੋਢੇ, ਸਿਰ, ਕੰਡੀ ਰਹੀ ਗਈ।
ਕੰਡੀ ਲੱਗੀ।
ਆਏ ਤਾਂ ਆਇਆ ਤਾਂ ਇਹਦੇ ਤੇ ਬੜਾ ਸਿਰ ਹੋਇਆ, ਸਾਰੀ ਕਾਰਾਗਰੀ ਆ। ਫੜੀ ਮੈਨੂੰ ਫੜਾ ਦੋਵੇਂ ਗੋਲੇ, ਛੱਡਾਂ ਮੈਂ।
ਆਹ
ਰੱਬ ਨੇ ਬਣਾਈਆਂ ਜੋੜੀਆਂ, ਇਹ ਬਾਲੇ ਭੈੜੇ, ਇਹ ਛੱਡਦੇ ਔਖੇ ਹੀ ਜਾਂਦੇ ਵਿਚਾਰੇ ਹਨਾ ਯਾਰ।
ਤੂੜੀ ਵਾਲੇ ਕਰਨ ਕਰਕੇ ਛੱਡ ਦੇ।
ਨਾ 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 ਨਾ, ਇਹ ਜੋੜ ਇਹ ਆਪਣੀ ਗੋਲਿਆਂ
ਓਏ ਆ ਨਾ ਡਰਾ ਦੀ ਯਾਰ, ਇਹਨੂੰ ਨਾ ਪਾਈ
ਨੀਲਿਆਂ ਦੀ ਜੋੜੀ ਜੀ,
ਨੀਲੇ ਜੋੜੀ ਕਰਾਓ ਸ਼ੌਂਕ ਜੀ।
ਦੇਖੋ ਜੀ ਲਾਲ ਕੇ
ਠੀਕ ਹੈ ਜੀ, ਸਹੀ ਹੈ ਜੀ। ਲੋਕੀ
ਆ ਯਾਰ, ਨਾ ਡਰ
ਵੀ ਸਹੀ ਹੈ।
ਚਲੋ ਰੀਲ ਬਣੀ, ਰੀਲ ਬਣੀ।
ਜਾ।
ਛੱਡ ਦੇ ਬਾਈ ਇਹਨੂੰ, ਉਹਲੇ ਛੱਡ ਗਏ। ਛੱਡ ਦੇ
ਓਲੇ ਨਹੀਂ ਯਾਰ, ਬਾਹਰ ਛੱਡ ਦੇ, ਬਾਹਰ ਛੱਡ ਦੇ।
ਹੈ, ਬਾਹਰ ਨਹੀਂ ਵੀਰੇ, ਡਰਮ ਤੇ ਬਾਹਰ ਛੱਡੂਗਾ।
ਅੱਛਾ ਉੱਥੇ ਡਰਾਮਾ ਬਾਹਰ ਚੱਲ, ਬਾਹਰ ਦੇ।
ਲਾ ਦੇ ਹੈ। ਉਹ ਯਾਰ ਮੈਨੂੰ ਤਾਂ ਆਪਣੇ ਬੱਚੇ ਡਰਾਉਣਗੇ ਹਨਾ।
ਆਖੀ ਦਾ ਨਾ ਬਾਹਰ ਗਲੀ ਛੱਡਿਆ ਯਾਰ।
ਆਏ
ਨਹੀਂ ਯਾਰ, ਆਹ ਤਾਂ ਆਪਾਂ ਘਰੋਂ ਕੱਢਤੇ ਇਹ ਫਿਰ।
ਨਹੀਂ ਫਿਰ ਇਹ ਗੱਲ ਤੇਰੀ ਸਿਆਣੀ ਹੈ।
ਹਾਂ, ਛੱਤ ਤੇ ਜਾ ਕੇ ਛੱਡ ਦਿੰਦੇ ਆ।
ਨਹੀਂ ਨਹੀਂ ਨਹੀਂ, ਇੱਥੇ ਬਹੁਤ ਨੇ ਆਪਾਂ। ਛੱਡ ਦੇ।
ਛੱਡ ਦੇ ਜੀ। ਆਹ ਦੇਖੋ ਜੀ,
ਜਾਣੀ ਵਾਲੇ ਹੋਏ ਗੇਟ ਤਾਂ ਨਹੀਂ ਆਉਂਦੇ ਓਏ, ਦੇਖੀ ਓਏ।
ਜਾਣੀ ਉਹ ਐਸ ਤੋਂ ਆ ਦੇਖ, ਹੋ ਗਈ
ਉਹ ਤਾਂ ਸੈੱਟ ਆ ਨਾ, ਸੈੱਟ ਆ ਉਹ ਤਾਂ ਮਾਹੌਲ। ਉਹ ਬਹਿ ਗਏ ਉਹ ਬੇਬੱਤੇ ਕਰਕੇ ਉਹ ਬਾਦੇ ਕੋਠੇ ਉਹ ਮੈਂ ਨੇ ਚਾ ਮੰਨ ਗਿਆ ਆਪਣੀ ਨਾ ਪੂਰੀ।
ਮੋਲ ਕਿੱਥੇ ਗਏ?
ਚੱਲ ਆਇਆ ਖੜਾ ਵਾ ਬੱਚੇ ਅੰਦਰ ਕਰ ਗਏ। ਬਸ ਓਕੇ ਆ। ਤੇ ਬੱਚੇ ਬਈ ਬਾਹਰ ਵੀ ਕੱਢੇ, ਜਿੰਨੀ ਛੇਤੀ ਬਾਹਰ ਕੱਢੇ ਉਨੀ ਛੇਤੀ ਅੰਦਰ ਕਰਤੇ ਬੱਚੇ ਆਪਾਂ ਹਨਾ। ਤੇ ਸਾਰੇ ਬੱਚੇ ਮੰਨ ਕੇ ਚਲੋ ਵੀ ਪੂਰੇ ਐ, ਉਹ ਡੱਡ ਕੇ ਵੀ ਆ ਗਏ, ਦੋ ਤਿੰਨ ਛੱਡੇ ਜਿਹੜੇ ਮਾੜਾ ਮੋਟਾ ਜਿਹਾ। ਤੇ ਉਹ ਚੱਕਰ ਕੀ ਹੋਇਆ ਯਾਰ ਵੀ ਉਹ ਤਾਂ ਅੱਖਾਂ 'ਚ ਦਵਾਈ ਦਵੂਈ ਵੀ ਪਾਤੀ ਬੱਚਿਆਂ ਨੇ ਲਗਭਗ ਛੋਟਿਆਂ ਦੇ ਹਨਾ, ਪਾਈ ਦਿੱਤੀ ਸੀ ਨਾ ਜਿਵੇਂ ਪਾਉਂਦੇ ਹੁੰਦੇ ਆ। ਆਈ ਡ੍ਰੌਪ ਵੀ ਪਾ ਦਿੱਤੀਆਂ ਸੀ, ਬੱਚੇ ਬਾਹਰ ਬੂਰ ਵੀ ਕੱਢ ਲਏ ਤੇ ਡਾੜੂ ਵੀ ਲਏ ਸੀਗੇ। ਤੇ ਚੱਕਰ ਹੋ ਗਿਆ ਜਿਹੜਾ ਮੌਕੇ ਤੇ ਵਾਰਦਾਤ ਹੋਈ ਵੀ ਖੇਤ ਝੋਨਾ ਵੱਢਣਾ ਭਾਈ। ਹੁਣ ਫੋਨ ਤੇ ਫੋਨ ਆਈ ਜਾਂਦਾ ਵੀ ਛੇਤੀ ਆਇਓ ਤੇ ਝੋਨਾ ਵੱਢਣਾ, ਮਸ਼ੀਨ ਲੱਗ ਗਈ ਐ। ਮੈਂ ਵੀ ਆ ਗਈ, ਕੋਈ ਚੱਕਰ ਨਹੀਂ। ਐਡਾ ਕਿ ਤੋਰਾ ਫੇਰਾ ਹੀ ਕਰਨਾ ਤਾਂ ਹੋਰ ਹੀ ਕਰਨਾ ਹੁੰਦਾ ਹੈਗਾ। ਚੱਲੀਏ ਫਿਰ ਮੁੰਡੇ ਆਪਾਂ ਆ ਚਲੇ ਫਿਰ।
ਜਾਣਾ ਹੀ ਪਊਗਾ।
ਉਹ ਕੀ ਕਰੀ ਜਾਂਦਾ ਹੁਣ ਛਾਪਕਾ, ਹੁਣ ਕਦੇ ਆਇਆ ਛਾਪਕਿਆ ਯਾਰ।
ਚਾਪਕਾ
ਹਾਂਜੀ ਫਿਰਦੇ ਹੀ ਸਫਲ ਕਿਰਸਾਨ ਕਿਰਸਾਨੀ ਕਰਦੇ। ਵਾਹ ਓਏ ਚੰਗਾ ਹੋਇਆ ਕਰਮ ਵਾਲਿਆ ਉੱਤੇ ਆ ਕੇ ਗੇੜਾ ਮਾਰ ਲੈ ਇੱਧਰ। ਖੜ ਜਾਓ, ਹਜੇ ਤਾਂ ਕੰਮ ਸਟਾਰਟ ਹੋਇਆ, ਛੇਤੀ ਛੇਤੀ ਬੰਦ ਆ ਬਈ ਮੈਂ। ਹਾਂਜੀ ਡਨ ਆ ਹੀ ਕੰਮ, ਛੱਡਤਾ ਪਾਣੀ ਹਨਾ। ਹੁਣ ਚੱਲਦੇ ਆਂ ਦੂਜੇ ਖੇਤ ਜਿੱਧਰ ਮਸ਼ੀਨ ਲੱਗੀ ਪਈ ਹੈ ਭਾਈ ਝੋਨਾ ਵੱਢਣ ਵਾਲੀ। ਆ ਸੰਦ ਵੇਖੋ ਲੈ, ਇਹ ਲੰਬੀ ਵਾਲਾ ਸੰਦ ਬਹੁਤ ਸੋਹਣਾ, ਬਹੁਤ ਸੋਹਣਾ। ਤੋੜਦੇ ਇਹਨੂੰ, ਕੰਮ ਦਾ ਨਾ ਰਵੇ ਕਾਹੇ ਦਾ ਵੀ। ਹਾਂ ਜਮਾਂ ਕਿਸੇ ਕੰਮ ਦਾ ਨਾ ਛੱਡ ਇਹਨੂੰ, ਜੱਬ ਦੇ ਜੱਬ ਦੇ, ਹਾਂ ਭੰਨ ਦੇ ਇਹਨੂੰ। ਆਇਆ ਆਇਆ ਬਹੁਤ ਤਗੜਾ ਹੈ। ਹੈ ਕੰਜਰ ਦਾ ਵੇਖੀ ਲੈ
ਭੈਣ ਦਾ ਮੇਰੇ ਕੰਨ ਕਰਕੇ ਕਲੱਚ ਵੀ ਨਾ ਛੱਡ ਦੇ ਸਿੱਧਾ।
ਆਇਆ ਆਇਆ, ਇਹ ਤੋਂ ਕੰਮ ਲੈਣਾ ਆਪਾਂ ਬਹੁਤ, ਇਹਨੂੰ ਤੋੜਨਾ ਨਹੀਂ ਆਪਾਂ। ਆਇਆ ਬਹੁਤ ਤਗੜਾ ਲੈ। ਉਹ ਬਸ ਕਰ ਗਿਆ ਸੀ ਪੁੱਤ ਜੱਟ ਗਏ, ਜੱਟ ਦੇ ਬੇਰੁਜ਼ਗਾਰ ਨੂੰ ਰਾਖਵਾਂ ਕੋਟਾ ਮਾਰ ਗਿਆ। ਹੁਣ ਤਾਂ ਜੀਬ ਜੀ ਬਾਹਲੀ ਉਲਟਣ ਲੱਗ ਗਈ ਯਾਰ, ਕੀ ਗੱਲ ਹੈ ਓਏ?
ਘੱਟ ਖਾਦਾ
ਲੋਕ ਟਰੈਕਟਰਾਂ ਕੰਘਾਂ ਟਾਂਗਦੇ, ਤੂੰ ਫੌੜੀ ਟੰਗੀ ਜਾਂਦੇ, ਇਹ ਕਿਹੜੀ ਕਿਤਾਬ 'ਚ ਲਿਖਿਆ ਹੈ ਕਿ ਸਫਲ ਕਿਸਾਨਾਂ ਦੀ ਗੱਲ ਹੈ?
ਇਹ ਸਭ
ਚਲੋ ਬਈ ਵੱਢੀ ਜਾਂਦੇ ਆ ਬਸ ਝੋਨਾ ਹੈ
ਜੀ ਬਾਲੀ ਉੱਠਦੀ ਹੈ ਨਾ ਹੁਣ ਜੀ, ਬਾਲੀ ਪੁੱਠੀ ਬੋਲ, ਗਲਤ ਹੋ ਜਾਂਦਾ ਕੰਮ।
ਬਾਹਲੀ ਹੈ ਨਾ, ਬਾਹਲਾ ਹੋ ਜਾਂਦਾ ਨਾ ਕੰਮ। ਹਾਂਜੀ ਕੋਈ ਸਾਹਿਬ ਖੋਦ ਆ ਗਈ ਮਸ਼ੀਨ ਉੱਤੇ, ਮੈਂ ਕਿਹਾ ਉੱਤੋਂ ਵੇਖੀਏ ਕੀ ਮਾਹੌਲ ਹੈ। ਟਣ ਟਣਾ ਆਪਣੀ ਮਸ਼ੀਨ ਹੀ ਆ ਬਾਈ ਘਰ ਦੀ, ਤਾਏ ਕੀ ਹੈ ਤਾਂ ਕਰਕੇ। ਤੇ ਬਾਈ ਕਹਿੰਦਾ ਮੇਰੀ ਵੀਡੀਓ ਬਣਾ ਕੇ ਦੇ, ਮੈਂ ਚੱਲ ਇੱਕ ਤਾਂ ਰੀਲ ਬਣਾ ਦਿੰਦੇ ਨੇ, ਨਾਲੇ ਇੱਕ ਕਲਿੱਪ ਸ਼ੂਟ ਕਰ ਲੈਂਦੇ ਉੱਤੇ ਚੱਲ ਕੇ, ਹੋਰ ਤਾਂ ਕੀ ਹੈ। ਮੈਂ ਇੰਨਾ ਕੀ ਵੱਢਣਾ ਥੋੜਾ ਜਿਹਾ ਹੀ ਆਪਾਂ। ਹਾਂਜੀ, ਗਾਂਜਾ ਲੰਬੀ ਝਾਕਦਾ ਵੇਖੀ ਸਾਰੇ ਸਫਲ ਕਿਸਾਨ ਹੋਏ ਬੈਠੇ ਇੱਕ ਪਾਸੇ ਵੱਟ ਤੇ।
ਪਾ ਗਏ
ਆ ਤਾਂ ਆ ਸਭ ਤੋਂ ਵੱਧ ਸਫਲ ਕਿਸਾਨ ਹੈ।
ਪਾ ਗਏ
ਉਹ ਇਧਰ ਨਾ ਚੜ ਵਾਲੇ, ਪਾ ਦੇ ਪਾ ਦੇ ਪਾ ਦੇ ਪਾ ਦੇ।
ਦੋਨੇ ਕਰਤੀਆਂ
ਘਰ ਰੀਲ ਨੂੰ ਜ਼ਰੂਰ ਜਾ ਕੇ ਲਾਈਕ ਫੋਲੋ ਕਮੈਂਟ ਕਰ ਦੀਜੀਏ, ਠੋਕ ਦੀਜੀਏ।
ਜੀ। ਹੋ ਗਿਆ ਇਹ ਕੰਮ ਜੀ, ਸੈੱਟ ਆਈ ਜਮਾ।
ਰੋਕ ਦੇ ਰੋਕਦਾ ਕਿਵੇਂ ਹੁੰਦਾ ਜੀ ਦੱਸੋ ਪਹਿਲਾਂ।
ਰੋਕ ਦੋ ਜੀ।
ਬੰਦ ਕਰੋ ਜੀ।
ਬੰਦ ਬੰਦ ਪਤਾ ਕਿਵੇਂ ਕਰਦੇ ਹੁੰਦੇ ਆ ਜੀ? ਪਤਾ ਜੀ?
ਆ ਰਹੀ
ਠੀਕ ਆ। ਝੋਨੇ ਕੀ ਕਟਿੰਗ ਹੋ ਰਹੀ ਹੈ।
ਬਸ ਬੰਦ ਵੀ ਕਰਦੇ ਕਰਦੇ ਵੀ ਨਾ ਕਟਿੰਗ ਕਰਨੀ ਪੈ ਜੇ ਮੈਨੂੰ।
ਉਹ ਨਹੀਂ ਓਏ,
ਹਾਂਜੀ, ਚੱਲਿਆ ਜੀ ਘਰਾਂ ਨੂੰ।
ਮੈਂ ਚਲਾਉਣਾ।
ਅੱਜ ਜਿਹੜੀ ਕਿਰਸਾਨੀ ਕੀਤੀ ਆ ਮੁੰਡਿਆਂ ਨੇ, ਮੋਟਰਸਾਈਕਲ ਤੇ ਕਿਰਸਾਨੀ ਵਿਖਾਈ ਜਿਹੜੀ, ਸੱਚੀ ਬਈ ਆ ਤਾਂ ਨਾ ਬਸ ਮੌਤ ਹੀ ਏ ਥੱਲੇ ਮੋਟਰਸਾਈਕਲ ਦੀ। ਚੱਲ ਬੈਠ ਤੇਰੇ ਮੂਹਰੇ।
ਮੈਂ ਤੂੰ ਬੈਠ, ਮੈਂ ਛਾਲ ਤਾਂ ਵੱਜ ਜੂ ਪਿੱਛੋਂ।
ਚੱਲ ਮੈਂ ਬਹਿਣਾ, ਮੈਂ ਖੜਦਾ ਯਾਰ, ਛਾਲ ਨਹੀਂ ਵੱਜਣ ਦਿੰਦਾ ਇਹ।
ਚਾਲ ਨੂੰ ਇਹ ਕਿਹੜਾ ਮੂਹਰੇ ਗਾਂਜਾ ਲੰਬੀ ਬੈਠਾਗਾ।
ਹਾਂ ਚਲੋ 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 ਜਾਣ।
ਓਏ
ਹਾਂਜੀ, ਤੇ ਇਹ ਕੀਤਾ ਜਾਣ ਕੇ ਲੱਗ ਨਾ ਜਾਵੇ ਕਿਸੇ ਨਟ ਨੂੰ।
ਆ ਦੂਜਾ ਲੈ ਕੇ ਚੱਲਦਾ, ਉਹਦਾ ਫਿਰ ਸਾਰਾ ਡੋਲ
ਹਾਂ ਨਹੀਂ ਨਹੀਂ, ਆਪਾਂ ਘਰ ਵਾਲਾ ਲੈ ਕੇ ਚੱਲਾਂਗੇ। ਚਲੋ ਬਈ ਚੱਲਦੇ ਆ ਗਏ ਸੀ ਘਰੇ ਹਨਾ ਇੱਧਰ ਤੇ ਆਏ, ਬਸ ਕੁਛ ਨਹੀਂ ਕੰਮ ਧੰਦਾ ਕੀਤਾ ਅੱਜ ਸਾਰਾ ਦਿਨ ਐ ਟੱਪਿਆ ਹਨਾ। ਇੱਕ ਕੁੱਕੜ ਦੇ ਟੀਕੇ ਜ਼ਰੂਰ ਦੱਬਦੇ ਤਿੰਨ ਚਾਰ ਅਸੀਂ ਹਨਾ ਭਰ ਭਰ ਕੇ। ਉਹ ਤਾਂ ਇਹ ਕਹਿੰਦੇ ਕੁੱਕੜ ਬਿਮਾਰ ਹੋਏ ਪਏ ਆ ਵਿਚਾਰੇ, ਤੇ ਫੀਵਰ ਹੈ ਹਨਾ ਉਹਨਾਂ ਨੂੰ।
ਇਹਦਾ ਦਿਮਾਗ ਚ ਆ ਦੱਬਦਾ।
ਜਿਵੇਂ ਆਪਾਂ ਨੂੰ ਕਬੂਤਰਾਂ 'ਚ ਨਹੀਂ ਪ੍ਰੋਬਲਮ ਆ ਜਾਂਦੀ, ਲੱਤਾਂ ਖੜੇ ਜਾਂ ਪੱਲੇ ਖੜੇ ਜਾਂ ਫੀਵਰ, ਦੋ ਤਿੰਨ ਦਿਨਾਂ ਹੀ ਮਰ ਜਾਂਦਾ ਜਾਨਵਰ ਢਿੱਲਾ ਹੋ ਕੇ।
ਕਦੋਂ ਗਿਆ?
ਤੇ ਹੁਣੇ ਚੱਲਦੇ ਆਪਾਂ, ਕਿਹੜਾ ਇਹ ਨਹੀਂ ਆਪਾਂ ਘਰੇ ਖੜਾ ਉਹ ਲੈ ਕੇ ਚੱਲਦੇ ਆ, ਲਾਲ ਹੋਂਡਾ ਸਿਟੀ ਚੱਲ ਗਏ।
ਆ ਲੈ ਕੇ ਚੱਲਦੇ। ਉਹ ਹੋਂਡਾ ਆਓ, ਹੋਂਡਾ ਸਿਟੀ ਚੱਲ।
ਚਲੋ ਹੁਣ ਚਲੋ ਖੇਤ ਚੱਲਦੇ ਆ, ਬਾਕੀ ਗੱਲਾਂ ਬਾਤਾਂ ਬਾਅਦ ਚ ਕਰਾਂਗੇ ਆ ਕੇ ਯਾਰ, ਦਾਣਾ ਪਾਣੀ ਪਾਉਣਾ, ਹੋਰ ਵੀ ਕੰਮ ਕਰਨੇ। ਹਾਂਜੀ, ਲੱਗਦੇ ਹੱਥ ਨੀਰਾ ਵੀ ਕੁਤਰਦਾ ਜੀ। ਆ ਕਰਿਓ ਬੰਦ ਜੀ ਇੰਜਣ ਥੱਲੋਂ ਹੀ ਜੀ, ਖਿੱਚ ਦੇ ਖਿੱਚ ਦੇ। ਹਾਂ ਬਣ ਗਈ ਗੱਲ। ਇਧਰ ਲਿਓ ਵੀ ਵਿੱਚ, ਲਿਓ ਆਖੇ ਨਾ ਮੋਤੀ। ਹਾਂ ਨਹੀਂ ਨਹੀਂ ਰਹਿਣ ਦੇ। ਇਧਰ ਮੋਤੀ ਵੀ, ਮੋਤੀ ਓਏ ਓਏ ਮੋਤੀ ਮੋਤੀ ਮੋਤੀ
ਕੀ ਨਾਂ ਕੀ ਇਹਦਾ? ਮੋਤੀ।
ਹਿਲਣ ਵਾਲੇ ਬੰਦਾ ਯਾਰ, ਆਖਰੀ ਸਟੇਜ ਤੇ ਹੈ। ਆ ਸੁੰਨ ਹੋ ਗਿਆ ਪਾਰਟ ਇਹਦਾ, ਮੈਨੂੰ ਐ ਲੱਗਦਾ ਨਾ।
ਪੈ ਨਾ ਜਾਵੇ ਤੈਨੂੰ।
ਨਹੀਂ ਨਹੀਂ, ਮੈਨੂੰ ਨਹੀਂ ਪੈਂਦਾ ਇਹ, ਬਸ ਥੋੜੇ ਦਿਨ ਹੀ ਇਹਦੇ। ਮੈਂ ਤਾਂ ਕਹਿੰਦਾ ਤੜਫਾਈਏ ਨਾ ਹਨਾ, ਆਪਾਂ ਇਹਦੇ ਟੀਕਾ ਟੂਕਾ ਹੀ ਲਾ ਦਈਏ।
ਪਹਿਲਾਂ ਤੇ ਕੰਨ 'ਚ ਕੀੜੇ ਪਏ, ਤੈਨੂੰ ਪਤਾ ਕਿੰਨੇ ਵਾਰੀ ਇਲਾਜ ਕਰਾਇਆ, ਹੁਣ ਮੂੰਹ ਦੇ ਵਿੱਚ ਕੀੜੇ ਪੈ ਗਏ ਸੀ ਬਈ ਇਹਦੇ ਐਂ ਮੂੰਹ ਦੇ ਵਿੱਚ।
ਹਾਂ। ਠੀਕ ਹੈ ਜੀ।
ਤੇ ਹੁਣ ਉਹ ਮੇਰੇ ਹਿਸਾਬ ਨਾਲ ਦਿਮਾਗ ਤੱਕ ਪਹੁੰਚ ਗਏ ਕੀੜੇ।
ਪਹੁੰਚ ਗਏ ਹੋਣਗੇ ਜੀ ਹਾਲਾਤ।
ਹਨਾ? ਤਾਂ ਹੀ ਫਿਰ ਪਿਛਲੀਆਂ ਲੱਤਾਂ ਖੜ ਗਈਆਂ।
ਖੜ ਗਿਆ।
ਬਾਕੀ ਉਮਰ ਹੈ।
ਅੱਧਾ ਅੱਧਾ ਕੁੱਤਾ ਖੜ ਗਿਆ ਮੰਨ ਕੇ ਚੱਲ ਵੀ।
ਅੱਧਾ ਖੜ ਗਿਆ, ਹਾਂ।
ਇਹਦੀ ਧੌਣ ਵੀ ਖੜ ਗਈ ਅੱਧੀ, ਠੀਕ ਆ, ਮੂਹਰਲੀਆਂ ਲੱਤਾਂ ਖੜ ਗਈਆਂ, ਪਿਛਲੀਆਂ ਖੜ ਗਈਆਂ, ਕੱਲਾ ਬਸ ਸਾਹ ਸੂਹ ਆਉਂਦਾ ਨਹੀਂ, ਕੰਮ ਕਰਦਾ।
ਬਾਕੀ ਯਾਰ ਵੀ ਬਾਈ ਤੂੰ ਐਂ ਦੇਖ ਲੈ ਵੀ ਚੱਲ 13 14 ਸਾਲਾਂ ਦੀ ਉਮਰ ਕੁੱਤੇ ਦੀ ਇੰਨੀ ਕੁ ਹੁੰਦੀ ਹੈ, ਹਨਾ?
ਆਹ ਇੰਨੀ ਕੀ ਹੁੰਦੀ ਹੈ ਬਈ।
ਹਾਂ, ਇਹ 13 14 ਸਾਲਾਂ ਦਾ ਹੈਗਾ ਯਾਰ ਇਹ, ਹਨਾ? ਚਲੋ ਬਹੁਤ ਸਾਥ ਨਿਭਾਇਆ ਇਹੋ ਜਿਹੀ ਕੋਈ ਕੋਈ ਨਾ, ਕਰ ਦਾਂਗੇ ਇਹਦੇ ਫਿਰ ਹੱਲ ਵਿਚਾਰੇ ਦਾ, ਕਰੜਾ ਦਿਲ ਕਰਕੇ।
ਮੈਂ ਤਾਂ ਕਹਿਣਾ ਨਾ ਤੜਫਾਈਏ ਬੜਾ।
ਹਾਂਜੀ, ਮਾੜਾ ਮੋਟਾ ਨੀਰਾ ਜਿਹਾ ਵੱਢ ਲਿਆ ਬਾਈ। ਵੱਡਾ ਤੇ ਕਿਹੜਾ, ਮੈਂ ਤਾਂ ਇੱਕ ਥੱਬੀ ਵੱਢੀ ਆ, ਦੋ ਥੱਬੀਆਂ ਸਿੱਟਿਆ ਆਪਣੀ ਮਾਰਦਾ। ਚਲੋ ਯਾਰ ਚੱਲਦੇ ਆਂ। ਬਾਕੀ ਮੈਡੀਕਲ ਤੇ ਜਲ ਗਏ ਸੀ ਬਾਦਲ, ਮੈਡੀਸਨ ਲਿਆਂਦੀ ਆ ਨਾ ਕਬੂਤਰਾਂ ਵਾਸਤੇ।
ਇੱਥੇ ਪਈ ਆ ਉਹ ਸੱਚ ਦਵਾਈ ਚੱਕ ਲਾ ਦੱਸਣਾ ਉਹ ਝੋਲੇ 'ਚ ਪਈ ਆ ਇੱਧਰ ਕਾਲੇ 'ਚ।
ਕਿਹੜੀ ਬਈ ਓਏ? ਹਾਂ ਹਾਂ ਭਾਈ, ਮੈਨੂੰ ਪਤਾ ਦਵਾਈ ਤੇਰੇ 'ਚ ਪਈ ਹੈ।
ਮੁੜਦੀ ਤਾਂ ਨਹੀਂ?
ਨਹੀਂ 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 ਨਹੀਂ, ਇਹ ਨਹੀਂ। ਚਲੋ ਚੱਲਦੇ ਆਂ ਘਰੇ ਬਾਈ। ਹਾਂਜੀ, ਤੇ ਮੈਨੂੰ ਐਂ ਲੱਗਦਾ ਬਈ ਜਿਹੜਾ ਕੱਲ ਬੱਚਾ ਨਹੀਂ ਆਪਣਾ, ਹਨਾ, ਆਪਾਂ ਕਹਿੰਦੇ ਸੀ ਡੈਡ ਡਿਕਲੇਅਰ ਕਰਤਾ ਸੀ ਜਿਹਨੂੰ, ਉਹ ਬੱਚਾ ਆ ਗਿਆ ਵਾਪਸ। ਉਹ ਆਉਂਦਾ ਸ਼ਾਇਦ ਮੇਬੀ। ਇੱਕ ਆ ਰਿਹਾ ਸੱਜੀ ਗੁਲਾਬੀ ਕੱਛ ਵਾਲਾ ਆਪਣਾ ਅੱਜ ਆਇਆ ਫਿਰ, ਹਨਾ।
ਮੇ ਵੀ ਨਹੀਂ, ਪੱਕਾ ਹੀ ਜਾਵਾਂ।
ਇੱਕ ਤੁਹਾਨੂੰ ਮੈਂ ਦੱਸਦਾ, ਇੱਕ ਇਹਦੇ ਨਾਲ ਹੋਰ ਇੱਥੇ ਬੱਚਾ ਫਿਰਦਾ, ਉਹਦਾ ਹੈਗਾ ਸੱਜਾ ਕਾਲਾ ਟੂਸਾ, ਕਾਲਾ ਘੰਡ, ਕਾਲੀ ਬਗਲ ਤੇ ਕਾਲੀ ਟੌਰੀ। ਉਹ ਕੱਲ ਬੱਚਾ ਫਿਰਦਾ ਸੀ, ਆਹ ਟਾਈਮ ਵੇਖ ਕੇ ਆਇਆ ਬਾਦਲ, ਤੇ ਅੱਜ ਉਹ ਫਿਰਦਾ ਆਪਣੇ ਪਿੰਡ, ਠੀਕ ਹੈ। ਆ ਦੇਖੋ, ਆ ਗਿਆ ਉਹ ਵੀ ਸਾਹਮਣੇ ਤੁਹਾਡੇ। ਆ ਵੀ ਪਤਾ ਨਹੀਂ ਕਿਹਦਾ, ਦੇਖ ਲਓ। ਤੇ ਕੱਲ ਬਾਦਲ ਫਿਰਦਾ ਸੀਗਾ, ਅੱਜ ਆਪਣੇ ਪਿੰਡ ਆ ਗਿਆ ਬਈ। ਸੱਜਾ ਕਾਲਾ ਟੂਸਾ, ਖੱਬੀ ਕਾਲੀ ਬਗਲ, ਕਾਲਾ ਘੰਡ ਤੇ ਕਾਲੀ ਟੌਰੀ।
ਸੱਜਾ ਕਾਲਾ ਟੂਸਾ
ਤੇ ਇੱਕ ਆਪਣਾ ਕੱਲ ਵਾਲਾ ਸੱਜੀ ਖਿੱਚਵੀਂ ਕੱਛ ਵਾਲਾ,
ਆ ਫਿਰਦਾ ਉਹ ਨਿੰਮ ਦੇ ਉੱਤੇ। ਇਹ
ਆ ਕਿਹੜੇ ਦੇ ਕੰਮ ਆਏ?
ਆ ਉਹ ਜਾਂਦਾ।
ਤੇ ਇਹ ਆ ਗਿਆ ਬਈ। ਹਾਂ, ਉਹ ਤਾਂ ਆਪਣਾ ਹੈ।
ਆ ਕਿਹੜੇ ਦੇ ਕੰਮ ਆਏ?
ਕਿਹੜੇ
ਪੇਚਕਸ ਕਿਹੜੇ ਲੁੱਟ ਪਾਏ ਨੇ?
ਇਹਨੇ ਪਾਇਆ?
ਮੈਂ ਨਹੀਂ ਪਾਇਆ, ਨਹੀਂ ਪਾਇਆ ਤਾਂ ਇਹਨਾਂ ਦੇ ਪਿਆ ਸੀ, ਮੈਂ ਤਾਂ ਕੱਢਦਾ ਸੀ, ਨਿਕਲਿਆ ਨਹੀਂ।
ਆ ਫਿਰਦਾ ਆਪਣਾ। ਹਾਂਜੀ, ਦਾਣਾ ਪਾਣੀ ਪਾਦਾ ਜੀ ਸਾਰੇ ਕਬੂਤਰਾਂ ਨੂੰ। ਖੁਰਾਕ ਖਰੂਕ ਪਈ ਆ ਮੁੱਕੀ, ਅੱਜ ਕੱਲੀ ਕਣਕ ਪਾਈ ਆ ਬਈ। ਤੇ ਜਿਹੜਾ ਉਹ ਗੁਲਾਬੀ ਕੱਛ ਵਾਲਾ ਬੱਚਾ ਸੀ, ਉਹ ਵੀ ਆਪਣਾ ਹੀ ਸੀਗਾ ਤੇ ਬਚ ਗਿਆ ਉਹ। ਕੱਲ ਬਹਿਰੀ ਦੀ ਲਪੇਟ 'ਚ ਆਇਆ ਤਾਂ ਹੈਗਾ ਬੱਚਾ। ਆ ਬੇਟਾ ਸਾਹਮਣੇ ਟਰੇ ਤੇ ਹੋਇਆ ਆ ਰਿਹਾ। ਅੱਜ ਦੂਜੇ ਦਿਨ ਘਰ ਵਾਪਸੀ ਹੋਈ ਹੈ। ਇੱਕ ਦੋ ਦੋ ਤਿੰਨ ਖੰਭ ਪੱਟੇ ਗਏ ਆ ਪੂਛ ਚੋਂ ਵੱਡੇ, ਕੋਈ ਲੱਪੇ ਵਾਲੇ ਪੱਟੇ ਪਏ, ਕੁਛ ਉੱਤੋਂ ਪੱਟੇ ਪਏ ਆ। ਤੇ ਠੀਕ ਹੈ ਜੀ, ਤੇ ਮੰਨ ਕੇ ਚਲੋ ਵੀ ਆਹ ਸੀਨ ਹੈਗਾ। ਤੇ ਬਹਿਰੀ ਤੋਂ ਬਚ ਗਿਆ ਬੱਚਾ। ਜ਼ਿਆਦਾ ਪਿੰਡ 'ਚ ਕਿਸੇ ਪਾਸੇ ਡਿੱਗ ਪਿਆ ਹੋਣਾ ਤੇ ਡਰਿਆ ਬੈਠਾ ਹੋਣਾ, ਜਾਂ ਆਸੇ ਪਾਸੇ ਪਿੰਡ ਟੱਪ ਗਿਆ ਜਾਂ ਵਾਹਣਾ ਵੂਣਾ 'ਚ ਡਿੱਗ ਹੋਣਾ ਜਾ ਕੇ। ਤੇ ਅੱਜ ਉੱਠ ਕੇ ਘਰ ਘੁਰ ਭਾਲਦਾ ਬਈ, ਹਨਾ, ਤੇ ਘਰੇ ਆਪਣਾ ਮੁੜਿਆ ਆ। ਪਈ ਬਹਿਰੀ ਸੀ, ਫੂੰਜਾ ਪੱਟਿਆ ਪਿਆ ਬੱਚੇ ਦਾ, ਹਨਾ, ਮਾੜੀ ਮੋਟੀ ਨੌਂਦਰੀ ਵੱਜੀ ਆ ਬੱਚੇ ਦੇ, ਪਰ ਰੱਬ ਨੇ ਸੁਣ ਲਈ ਹਨਾ, ਜਾਨ ਬਚ ਗਈ ਤੇ ਬੱਚਾ ਆਪਣਾ ਘਰੇ ਮੁੜ ਆਇਆ। ਤੇ ਡਨ ਆ ਬ్రో, ਬਸ ਠੀਕ ਆ। ਦਾਣਾ ਪਾਣੀ ਵੀ ਹੋ ਗਿਆ ਸਾਰੇ ਕਬੂਤਰਾਂ ਦਾ ਹਨਾ, ਵੱਡਿਆਂ ਦਾ, ਛੋਟਿਆਂ ਦਾ, A to Z। ਕੱਲੀ ਕਣਕ ਹੀ ਸ਼ਾਇਦ ਸੌਖਾ ਹੀ ਕੰਮ ਸੀਗਾ। ਖੁਰਾਕ ਖਰੂਕ ਹੋ ਸਕਦਾ ਤਾਂ ਕੱਲ ਨੂੰ ਲੈ ਆਵਾਂਗੇ ਆਪਾਂ, ਹੋ ਸਕਾ ਕਿ ਲਿਆਉਣੀ ਪਊਗੀ, ਪਰ ਆਪਾਂ ਨੂੰ ਤਾਂ ਮੁੱਕੀ ਪਈ ਹੈ ਖੁਰਾਕ। ਤੇ ਬਾਕੀ ਇਧਰ ਗਾਇਆਂ ਲੰਬੀ ਜੀ ਭਰੀ ਜਾਂਦੇ ਨੇ ਸਿਰਿੰਜ ਹੈਂ, ਇਹੋ ਜੇ ਚੰਗੇ ਕੰਮ ਨੂੰ ਰਹਿੰਦਾ ਮੁਰੇ ਇਹ। ਇਹ ਯਾਰ ਮੋਤੀ ਤੇ ਲਾਉਣਾ ਸੀ ਟੀਕਾ, ਸਹੀ ਦੱਸ ਕੇ ਤੁਹਾਨੂੰ, ਠੀਕ ਹੈ। ਉਹਦੀ ਕੰਡੀਸ਼ਨ ਦਿਖਾਉਣਾ ਤੁਹਾਨੂੰ ਜਾ ਕੇ ਕੀ ਹੋਈ ਪਈ ਹੈ। ਤੇ ਬਸ ਉਹਦਾ ਨਾ ਚਾਹੁੰਦੇ ਹੋਏ ਵੀ ਇੱਕ ਪਾਸਾ ਕਰਨਾ ਪਊਗਾ ਸਾਨੂੰ। ਹਾਂਜੀ, ਇਹ ਹਾਲ ਹੈ ਜੀ ਲੀਓ ਮਰਨਾ, ਉਹ ਲੀਓ ਆਖੀ ਜਾਂਦਾ, ਮੋਤੀ, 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 ਮੋਤੀ ਦਾ ਬੁਰਾ ਹਾਲ ਹੀ ਹੈ ਯਾਰ।
ਯਾਰ ਝੁਰੀ ਹੋਈ ਮਰੀ।
ਅਸੀਂ ਮੰਨ ਕੇ ਚੱਲੋ ਹੁਣੇ ਹੀ ਕਰਕੇ ਵੇਂਹਦੇ ਸੀਗੇ ਹਨਾ ਕੁਛ ਨਾ ਕੁਛ ਇਹਦਾ, ਤੇ ਹਜੇ
ਐਂ ਜਣਾ ਕਰ ਅੰਗੂਠਾ ਲਾ ਕੇ ਲੈ ਜੂਗਾ ਤੇਰਾ।
ਵੀ ਆਕੜ, ਹਜੇ ਵੀ ਉਹੀ ਅਣਖ ਹੈਗੀ ਹੈ ਇਹਦੇ 'ਚ। ਬਹੁਤ ਬੁਰਾ ਹਾਲ ਹੈ ਯਾਰ, ਗੱਲ ਮੁੱਕੀ ਰਾਂਦ ਗਈ, ਠੀਕ ਹੈ ਕਿ ਨਹੀਂ? ਗਾਂਜੇ ਦੀ ਰਹਿਤ ਇਹ ਸੀਗੀ ਵੀ ਹੁਣੇ ਹੀ ਮੁਕਤੀ ਦੇ ਗਏ ਇਹਨੂੰ ਆਪਾਂ, ਪਰ ਸਾਡਾ ਦਿਲ ਨਹੀਂ ਮੰਨਿਆ। ਸਹੀ ਦੱਸਦੇ, ਅਸੀਂ ਫੜ ਲਿਆ, ਨਾੜ ਵੀ ਭਾਲ ਲਈ, ਸਾਰਾ ਹੱਲ ਕਰ ਲਿਆ, ਟੀਕਾ ਭਰ ਲਿਆ ਤੇ ਅਸੀਂ ਸਾਰਾ ਕੁਝ ਮੌਕੇ ਤੇ ਕਰਕੇ ਮੈਂ ਕਿਹਾ ਯਾਰ ਗਾਂਜੇ ਅੱਜ ਰਹਿਣ ਦੇ ਬਾਈ, ਹੁਣ ਇੱਕ ਦਿਨ ਹੋਰ ਛੱਡ ਦੇ, ਜੇ ਆਪ ਮਰ ਗਿਆ ਠੀਕ ਹੈ, ਨਹੀਂ ਫਿਰ ਮੈਂ ਕੱਲ ਨੂੰ ਆਪਾਂ ਹਰ ਹਾਲ 'ਚ ਮੰਨ ਕੇ ਚੱਲੋ ਵੀ ਬਸ ਠੀਕ ਹੈ, ਫਿਰ ਪੂਰਾ ਕਰਦਾ ਕੱਲ ਨੂੰ, ਫਿਰ ਆਪਾਂ ਨੂੰ ਕਰਨਾ ਹੀ ਪਊਗਾ ਯਾਰ ਹਨਾ। ਬੜਾ ਨਜਾਇਜ਼ ਹੀ ਮਾੜੀ ਕੰਡੀਸ਼ਨ ਹੋਈ ਪਈ ਆ, ਤੁਹਾਨੂੰ ਦਿਖਾ ਵੀ ਨਹੀਂ ਸਕਦੇ ਕੁੱਤੇ ਦੀ, ਸਾਰਾ ਮੂੰਹ ਸਿਰ ਕੀੜਿਆਂ ਨਾਲ ਭਰਿਆ ਪਿਆ ਅੰਦਰ।
ਓਏ ਹੱਥ ਧੋਲਾ, ਦਵਾਈ ਲੱਗੀ ਆ।
ਹੈਂ, ਹੱਥ ਧੋ ਲੈਂਦੇ ਆ ਬਾਈ ਆਪਾਂ, ਇੱਕ ਮਿੰਟ ਰੁਕੋ। ਹਾਂਜੀ ਮੇਰੇ ਦੋਸਤੋ, ਓਕੇ ਡਨ ਹੈ ਕੰਮ, ਹੁਣ ਚੱਲਦੇ ਆ ਘਰ ਨੂੰ ਆਪਾਂ, ਠੀਕ ਹੈ। ਇੱਕ ਦਾਣੇ ਦੂਣੇ ਤਾਂ ਰੱਜ ਗਏ ਬਈ ਕਬੂਤਰ ਪੂਰੇ ਦਾਣੇ ਨਾਲ ਤਾਂ। ਤੇ ਤੁਹਾਨੂੰ ਬੱਚਾ ਦਿਖਾਵਾਂ ਬਈ ਜਿਹੜਾ ਮੁੜ ਕੇ ਆਇਆ ਆਪਣਾ ਅੱਜ ਵਾਪਸ। ਇੱਕ ਮਿੰਟ ਰੁਕੋ ਯਾਰ, ਚਾਬੀਆਂ ਪਤਾ ਨਹੀਂ ਸ਼ਾਇਦ ਹੋ ਉੱਥੇ ਰੱਖਿਆ ਮੈਂ, ਇੱਕ ਮਿੰਟ ਰੁਕੋ। ਹਾਂਜੀ, ਇਹ ਬੱਚਾ ਸੀਗਾ ਜਿਹੜਾ ਅੱਜ ਵਾਪਸ ਆਇਆ ਬਈ ਘਰੇ। ਹਾਲਤ ਥੋੜੀ ਜਿਹੀ ਖਰਾਬ ਹੀ ਹੈ ਇਹਦੀ ਵਿਚਾਰੇ ਦੀ, ਠੀਕ ਹੈ। ਤੇ ਚਲੋ ਆ ਗਿਆ ਵਾਪਸ। ਇੱਕ ਮਿੰਟ ਤੁਹਾਨੂੰ ਫੜ ਕੇ ਦਿਖਾਵਾਂ ਮੈਂ ਇਹਨੂੰ। ਪਹਿਲਾਂ ਤਾਂ ਇਹ ਪੋਟਾ ਵੇਖੋ ਭਰਿਆ ਵਿਚਾਰੇ ਨੇ ਹਨਾ, ਹੋਰ ਹੀ ਬੌਂਦਲਿਆ ਪਿਆ, ਉਲਝਿਆ ਪਿਆ, ਦੇਖੋ। ਇਹ ਆਪਾਂ ਫੋਨ ਇੱਥੇ ਰੱਖਦੇ ਹਾਂ, ਇੱਕ ਮਿੰਟ। ਹਾਂਜੀ, ਹੁਣ ਕਰੋ ਸ਼ੌਕ ਇਹਦਾ। ਲਓ ਜੀ, ਫਲੈਸ਼ ਔਨ ਕਰ ਲਈ ਹੈ। ਇਹ ਬੱਚਾ ਸੀਗਾ, ਆਹ ਦੇਖੋ ਇਹਦਾ ਫੂੰਜਾ ਪੱਟਿਆ ਗਿਆ, ਇੱਥੇ ਨੌਂਦਰੀ ਵੱਜੀ ਇਹਦੀ ਮਾੜੀ ਜਿਹੀ, ਆਹ ਥਾਂ ਜਿਹੇ ਤੇ ਇੱਥੇ ਖੜ ਜਾ ਇੱਕ ਮਿੰਟ, ਇੱਥੇ ਆ ਦੇਖੋ, ਠੀਕ ਹੈ। ਇੱਥੇ ਤੇ ਨੌਂਦਰੀ ਵੱਜੀ ਹੈ ਬਈ ਇੱਥੇ, ਤੇ ਬਾਕੀ ਦਾ ਫੂੰਜਾ ਵੀ ਉੱਤੋਂ ਉਤਲੇ ਖੰਭ ਵੀ ਲਹਿ ਗਏ ਵਾਹ ਵਿਚਾਰੇ ਦੇ ਹਨਾ। ਤੇ ਆਹ ਵਿੱਚੋਂ ਵੀ ਫੂੰਜੇ ਦੇ ਵਿਚਾਲੋਂ ਖੰਭ ਨਿਕਲਿਆ ਦੋ ਤਿੰਨ ਇਹਦੇ, ਤੇ ਥੱਲੋਂ ਲੱਪਾ ਵੀ ਪੱਟਦਾ ਵੀ ਆ ਦੇਖੋ, ਲਗਭਗ ਅੱਧਾ ਲੱਪਾ ਪੱਟਿਆ ਗਿਆ ਇਹਦਾ। ਇਹ ਸੀਗਾ, ਆ ਵਿਚਾਲੋਂ ਖੰਭ ਕੱਟਤੇ ਵੈਰੀ ਨੇ। ਤੇ ਬਸ ਇੰਨਾ ਸ਼ੁਕਰ ਕਰੋ ਵੀ ਇਹਦੀ ਕਿਸਮਤ ਤੇਜ਼ ਸੀਗੀ ਤੇ ਵਿਚਾਰਾ ਆ ਗਿਆ ਘਰੇ ਹਨਾ। ਭੁੱਖਾ ਤਾਂ ਹੈ ਬਈ ਜਮਾਂ ਅੱਜ, ਤਾਂ ਹੀ ਇਹਦੇ ਪੋਟਾ ਪੂਰਾ ਭਰ ਕੇ ਦਾਣੇ ਖਾਦੇ, ਅੱਧਾ ਕਿਲੋ ਦਾਣੇ ਇਕੱਲਾ ਹੀ ਖਾ ਗਿਆ ਇਹ। ਤੇ ਹੁਣ ਉਹ ਕੁਝ ਵੀ ਹੋ ਸਕਦਾ ਬਈ ਹਨਾ, ਉੱਚੋਂ ਬਹਿਰੀ ਪਈ ਹੈ ਇਹਨੂੰ। ਆਪਾਂ ਇੱਕ ਆਪਣਾ ਧਿਆਨ ਹੈ ਨਹੀਂ ਸੀਗਾ, ਮਤਲਬ 10-15 ਮਿੰਟ ਹੀ ਆਪਣਾ ਧਿਆਨ ਪਾਸੇ ਹਟਿਆ ਤੇ ਉਹਦੀ ਦਾ ਕੰਮ ਹੋ ਗਿਆ ਸੀਗਾ। ਹੁਣ ਉਹ ਰੱਬ ਜਾਣਦਾ ਵੀ ਕਿਤੇ ਪਿੰਡ 'ਚ ਡਿੱਗਿਆ ਪਿਆ ਸੀ, ਕਿਸੇ ਦੇ ਘਰੇ, ਕਿਤੇ ਵਾਹਣਾ ਵੂਹਣਾ 'ਚ ਡਿੱਗਿਆ ਪਿਆ ਸੀ।
ਕਿਤੇ ਪਾਸੇ ਪਿੰਡ ਪੁੰਡ ਲਾ ਗਈਆਂ ਸੀ ਡਰਦਾ ਹਨਾ, ਤੇ ਅੱਜ ਉੱਠ ਅੱਠ ਕੇ ਜਾਂ ਕੁਝ ਵੀ ਜਿਵੇਂ ਕਿਵੇਂ ਘਰ ਭਾਲਦਾ ਵਿਚਾਰਾ, ਤੇ ਵੀ ਅੱਜ ਸ਼ਾਮ ਤੱਕ ਬੱਚਾ ਘਰੇ ਆ ਗਿਆ ਆਪਣਾ, ਇੰਨਾ ਪਤਾ ਆਪਾਂ ਨੂੰ। ਤੇ ਡਨ ਇਹ ਵੀ ਬੰਦ ਹੈ ਤੇ ਉਹ ਗੋਲਾ ਜਿਹਾ ਵੀ ਬੰਦ ਹੈ, ਇਹਨਾਂ ਨੂੰ ਆਪਾਂ ਇੱਧਰਲੇ ਖੁੱਡੇ ਸ਼ਿਫਟ ਕਰ ਦਿਆਂਗੇ। ਉਹ ਹਰੀ ਕੱਛ ਵਾਲਾ ਹੀ ਬੰਦ ਹੀ ਆ ਬਸ, ਠੀਕ ਆ। ਹੁਣ ਬੱਚੇ ਲਗਭਗ ਨਾ ਬਸ ਮਨ ਕਰੜਾ ਕਰਕੇ ਬੰਦ ਕਰੀ ਚੱਲਾਂਗੇ, ਹੁਣ ਉਡਾਉਣ ਦੀ ਚੱਸ ਨਹੀਂ ਕਰਦੇ ਆਪਾਂ। ਇਹ ਗੱਲ ਤੁਹਾਨੂੰ ਵਾਰ-ਵਾਰ ਰਿਪੀਟ ਕਰ ਰਿਹਾ। ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ ਤੇ ਬਸ ਠੀਕ ਆ ਬ్రో। ਹੁਣ ਨਹਾ ਨੂੰ ਆਏ, ਰੋਟੀ ਰੂਟੀ ਖਾ ਲਈ। ਲੀਓ ਨੂੰ ਛੱਡ ਦੇ ਖੁੱਲ੍ਹਾ, ਜਾ ਲੀਓ ਪੁੱਤੇ ਕਰ ਲਾ ਮਸਤੀ। ਹੁਣ ਆਪਾਂ ਐਂ ਕਰੀਏ ਬਾਈ ਨਾ, ਨਹਾ ਕੇ ਆਏ ਆ ਹਨਾ, ਨਾ ਯਾਰ, ਨਾ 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 ਨਾ, ਪੰਗੇ ਲੈ ਲਿਓ। ਨਹਾ ਕੇ ਆਏ ਆ ਮੈਂ ਕਿਹਾ, ਤੇ ਆਪਾਂ ਇੱਧਰ ਨਾ ਇੱਕ ਬੱਚੇ ਦੇ ਠੱਲ ਪਾਉਣ ਹੀ ਰਹਿੰਦੀ ਸੀਗੀ ਕਿ ਹੁਣ ਆਪਾਂ ਪੂਰੀ ਚੰਗੀ ਤਰ੍ਹਾਂ ਫਰੈਸ਼ ਆ, ਕੱਪੜੇ ਕੁੱਪੜੇ ਵੀ ਨਵੇਂ ਆ ਹਨਾ, ਤੇ ਉਹ ਬੱਚੇ ਤੇ ਆਪਾਂ ਠੱਲ ਪਾ ਦਈਏ ਇੱਕ ਦੇ। ਪਹਿਲਾਂ ਉਹਦੇ ਠੱਲ ਪਾਵਾਂਗੇ, ਫਿਰ ਜਿਹੜੇ ਨਵੇਂ ਬੱਚੇ ਆ ਤੁਹਾਨੂੰ ਦਿਖਾਉਣਾ ਮੈਂ, ਜਿਹੜੇ ਬੜੇ ਵਧੀਆ ਪਲ ਰਹੇ ਆ, ਉਹਨਾਂ ਦੀਆਂ ਅੱਖਾਂ ਵੀ ਖਰਾਬ ਹੋਣੀਆਂ ਸਟਾਰਟ ਹੋ ਗਈਆਂ ਹਨਾ ਬੱਚਿਆਂ ਦੀਆਂ, ਫਿਰ ਉਹਨਾਂ ਦੀ ਦਵਾਈ ਪਾਵਾਂਗੇ। ਮਤਲਬ ਪਹਿਲਾਂ ਸਹੀ ਨੂੰ ਹੱਥ ਲਾਵਾਂਗੇ, ਫਿਰ ਥੋੜ੍ਹੇ ਜਿਹੇ ਖਰਾਬ ਨੂੰ, ਤੇ ਫਿਰ ਲਾਸਟ ਤੇ ਉਹ ਹੁੰਦੇ ਜਿਹੜੇ ਜਮਾਂ ਖਰਾਬ ਹੁੰਦੇ ਆ। ਬਸ ਡਨ ਆ। ਫਿਰ ਇੱਕ ਪਾਣੀ ਦਾ ਗਲਾਸ ਲਿਆਂਦਾ ਇੱਧਰ ਪੀਣ ਵਾਸਤੇ ਆਪਣੇ ਵਾਸਤੇ। ਹਾਂਜੀ, ਤੇ ਬੱਚੇ ਦੇ ਠੱਲ ਪਾ ਜਾਂਦੀ ਬਈ ਆਪਾਂ, ਜਿਹੜੇ ਇੱਕ ਬੱਚੇ ਦੇ ਪਾਏ ਹੋਣੇ ਸੀਗੇ। ਤੇ ਹੁਣ ਤੁਹਾਨੂੰ ਬੱਚਿਆਂ ਦੀ ਗਰੋਥ ਵਿਖਾਵਾਂ ਜਿਹੜੇ ਵਧੀਆ ਪਲ ਰਹੇ ਸੀਗੇ ਬੱਚੇ ਆਪਣੇ। ਇੱਕ ਮਿੰਟ ਖੜ੍ਹ ਜਾਓ। ਲਓ ਜੀ, ਫਲੈਸ਼ ਔਨ ਕਰਤੀ ਤੇ ਬਈ ਗਰੋਥ ਵੇਖੋ ਬੱਚਿਆਂ ਦੀ ਤੁਸੀਂ ਯਾਰ ਹਨਾ। ਇਹ ਗਰੋਥ ਹੁਣ ਤੱਕ ਦੀ ਆ ਬਾਈ, ਹੁਣ ਤੱਕ ਐਨ ਦੇਖੋ ਬਈ ਬੱਚੇ ਪਲ ਰਹੇ ਨੇ ਜਿਵੇਂ ਘੋੜਿਆਂ ਵਰਗਿਆ। ਵੇਖੋ ਲੈ, ਹੈ ਕੋਈ ਤੋੜ ਬੱਚਿਆਂ ਦੀ ਪਲਾਈ ਦਾ ਬਈ? ਆਹ ਡਿੱਗਾ ਪਿਆ ਇੱਕ ਸ਼ੇਰ ਆਪਣਾ, ਲੈ ਵੇਖੋ ਘੋੜਿਆਂ ਵਰਗੇ ਬੱਚੇ ਆ। ਕਿਤੇ ਤਾਂ ਆਹ ਬੱਚੇ ਦੇਖ ਲਓ ਤੇ ਕਿਤੇ ਤੁਸੀਂ ਆਹ ਬੱਚਾ ਦੇਖ ਲਓ। ਲੈ ਆਹ ਬੱਚਾ, ਉਤਲਾ ਬੱਚਾ ਆਹ ਵਾਲਾ, ਆਹ ਬੱਚਿਆਂ ਤੋਂ ਘੱਟੋ ਘੱਟ 10 ਦਿਨ ਵੱਡਾ ਹੈਗਾ ਤੇ ਆਹ ਦੁੱਗਣੇ ਪਏ ਆ ਉਹ ਬੱਚੇ ਨਾਲੋਂ। ਹੁਣ ਤੱਕ ਵੀ ਆਹ ਬੱਚਿਆਂ ਦੀ ਗਰੋਥ ਓਕੇ ਰਿਪੋਰਟਾਂ ਸੀ। ਆਹ ਦੇਖੋ, ਅੱਖ ਖਰਾਬ ਹੋਣ ਲੱਗ ਗਈ ਬੱਚਿਆਂ ਦੀ। ਇਹ ਆਹ ਦੇਖੋ, ਅੱਖ ਖਰਾਬ ਹੋਣ ਲੱਗ ਗਈ ਬੱਚਿਆਂ ਦੀ, ਸੁੱਜਣ ਲੱਗ ਗਈਆਂ। ਬਸ ਹੁਣ ਇਹ ਬੱਚੇ ਵਿੱਚ ਹੀ ਵੜ ਜਾਣਗੇ। ਜਿਹੜੀ ਏਡੀ ਸੋਹਣੀ ਪਲਾਈ ਹੋਈ ਹੈ ਨਾ, ਬਸ ਸਾਰੇ ਕਾਸੇ ਦਾ ਨਾਸ ਵੱਜ ਜਾਊਗਾ। ਅੱਜ ਮੈਨੂੰ ਫਿਰ ਹੱਥ ਲਾਉਣੇ ਹੀ ਪਏ, ਹੁਣ ਹੱਥ ਤਾਂ ਲਾਉਣੇ ਹੀ ਪੈਣਗੇ, ਦਵਾਈ ਪਾਉਣੀ ਪਊ, ਅੱਖਾਂ ਦੀ ਸਟਾਰਟਿੰਗ ਹੋ ਚੱਲੀ ਹੈ। ਚਲੋ ਪਾਵਾਂ ਮੈਡੀਸਨ ਇਹਨਾਂ ਦੇ ਹਨਾ, ਤੇ ਫਿਰ ਉਧਰਲੇ ਖੁੱਡੇ ਦਿਖਾਉਣਾ ਤੁਹਾਨੂੰ, ਬੜੇ ਸੋਹਣੇ ਬੱਚੇ ਪਲ ਰਹੇ ਆ। ਤੇ ਉਹ ਹਿਸਾਬ ਕਿਤਾਬ ਯਾਰ ਭੈਣ ਚੋਦ ਦੀ ਦਵਾਈ। ਹਾਂਜੀ, ਓਕੇ ਜੀ, ਪਾਤੀ ਦਵਾਈ ਇੱਧਰ ਵੀ ਕੁਛ ਬੱਚਿਆਂ ਦੇ। ਦਿਖਾਵਾਂ ਤੁਹਾਨੂੰ ਮੈਂ ਬੱਚੇ ਜਿਹੜੇ ਨਿਕਲੇ ਸੀਗੇ, ਬੜੇ ਸੋਹਣੇ ਬੱਚੇ ਸੀਗੇ ਤੇ ਬੜੀ ਸੋਹਣੀ ਪਲਾਈ ਸੀ ਬੱਚਿਆਂ ਦੀ। ਆਹ ਦੇਖੋ ਨਾ, ਐਨ ਇੱਕ ਨੰਬਰ ਪਲਾਈ ਸੀ ਬੱਚਿਆਂ ਦੀ ਬਈ ਹਨਾ, ਕਿਸੇ ਪਾਸੇ ਕਮੀ ਪੇਸ਼ੀ ਲੱਗਦੀ ਹੈ? ਘੋੜਿਆਂ ਵਰਗੇ ਬਣ ਜਾਣਾ ਸੀਗਾ ਇਹਨਾਂ ਨੇ। ਲਓ ਇੱਧਰ ਦੇਖੋ, ਐਨ ਇੱਕ ਨੰਬਰ ਬੱਚੇ ਸੀ ਬਈ, ਐਡੇ ਐਡੇ। ਬਸ ਹੁਣ ਲੱਗ ਗਏ ਇਹਨਾਂ ਨੂੰ ਸਾਰਿਆਂ ਨੂੰ ਹੁਣ। ਬਸ ਇਹ ਵੀ ਖਤਮ ਹੈ ਕਹਾਣੀ ਇਹਨਾਂ ਦੀ ਵੀ ਬਸ।
ਹਨਾ, ਵਿੱਚ ਹੀ ਗਰੋਥ ਵਧਣ ਦੀ ਬਜਾਏ ਬਸ ਇਹਨਾਂ ਦੀ ਹੁਣ ਘਟਦੀ ਜਾਣੀ ਹੈਗੀ, ਇੰਨਾ ਤਾਂ ਮੈਨੂੰ ਲੱਗ ਗਿਆ ਪਤਾ। ਚਲੋ ਕੋਈ ਨਾ ਯਾਰ, ਜਿੰਨਾ ਆਪਣੇ ਤੋਂ ਹੋਈ ਜਾਂਦਾ ਬਈ ਆਪਾਂ ਕਰੀ ਜਾਂਦੇ ਆ ਯਾਰ, ਆਪਾਂ ਤਾਂ ਲੱਗੇ ਪਏ ਆ, ਤੁਹਾਨੂੰ ਪਤਾ ਹੈਗਾ ਸਾਲਾ। ਪਰ ਬਸ ਮਜਬੂਰੀ ਨੂੰ ਹੀ ਲੱਗਿਆ ਪਿਆ ਜਮਾਂ ਹਨਾ, ਵੀ ਇੱਕ ਬਸ ਐਂ ਆ ਵੀ ਮੁੜ ਕੇ ਜਾਨਵਰ ਹਨਾ ਐਂ ਮਰਦੇ ਦੇਖੇ ਨਹੀਂ ਜਾਂਦੇ ਯਾਰ। ਤੇ ਊਂ ਤਾਂ ਬਹੁਤ ਬਈ ਔਖਾ ਹੈਗਾ ਹਨਾ, ਬਹੁਤ ਮਨ ਮਾਰ ਕੇ ਲੱਗੇ ਪਏ ਆ, ਸਹੁੰ ਲੱਗੇ। ਤਾਂ ਕਰਕੇ ਚਲੋ ਕੋਈ ਨਾ ਯਾਰ ਬ్రో, ਠੀਕ ਆ ਬਸ ਹਨਾ। ਓਕੇ, ਅੱਜ ਵੀ ਮਨ ਬੇਚੈਨ ਸਾ ਹੈ, ਚਿੱਤ ਠੀਕ ਜਿਹਾ ਨਹੀਂ ਅੱਜ ਵੀ ਲੱਗ ਰਿਹਾ। ਤੇ ਓਕੇ, ਹੁਣ ਫਿਰ ਕੱਲ੍ਹ ਨੂੰ ਦੇਖਦੇ ਹਾਂ ਕੀ ਬਣਦਾ ਨਾ ਬਾਈ। ਤੇ ਬਾਏ ਬਾਏ ਸਾਰਿਆਂ ਨੂੰ, ਗੁੱਡ ਨਾਈਟ, ਸੌਂ ਜਾਓ।